ਪੰਜਾਬ ਪੁਲਿਸ ਨੇ ਬਠਿੰਡਾ ਦੇ ਵਿੱਚ ਹਾਈਟੈਕ ਨਾਕਾ ਲਾ ਕੇ ਅਮਨਦੀਪ ਕੌਰ, ਜਿਹੜੀ ਕੁੜੀ ਪੁਲਿਸ ਮੁਲਾਜ਼ਮ ਸੀ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੀ ਗੱਡੀ ਦੇ ਵਿੱਚੋਂ 17 ਗ੍ਰਾਮ ਤੋਂ ਵੱਧ ਜਿਹੜੀ ਹੀਰੋਇਨ ਹੈ ਉਹ ਬਰਾਮਦ ਹੋਈ। ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੈ ਕਿ ਨਸ਼ੇ ਦਾ ਧੰਦਾ ਕਰਨ ਵਾਲੀ ਆਹ ਪੁਲਿਸ ਮੁਲਾਜ਼ਮ ਕੁੜੀ, ਜਿਹਨੂੰ ਹੁਣ ਮਹਿਕਮੇ ਤੇ ਸਰਕਾਰ ਵੱਲੋਂ ਬਰਖਾਸਤ ਕਰ ਦਿੱਤਾ ਗਿਆ, ਕਿ ਜਿਹੜਾ ਨਸ਼ੇ ਦਾ ਇੱਕ ਰੈਕੇਟ ਸੀ, ਕੀ ਇਹ ਰੈਕੇਟ ਆਹ ਕੁੜੀ ਇਕੱਲੀ ਚਲਾ ਰਹੀ ਸੀ? ਇਹ ਸਵਾਲ ਸਾਰਿਆਂ ਦੇ ਮਨਾਂ ਦੇ ਵਿੱਚ ਹੈ, ਸਰਕਾਰ ਦੇ ਮਨ ਦੇ ਵਿੱਚ ਵੀ, ਪ੍ਰਸ਼ਾਸਨ ਦੇ ਮਨਾਂ ਦੇ ਵਿੱਚ ਵੀ ਤੇ ਸਮੂਹ ਪੰਜਾਬੀਆਂ ਦੇ ਮਨਾਂ ਦੇ ਵਿੱਚ ਵੀ, ਜਾਂ ਜਿੱਥੇ ਜਿੱਥੇ ਇਹ ਗੱਲ ਗਈ ਕਿ ਇੱਕ ਨੌਜਵਾਨ ਕੁੜੀ ਜਿਹੜੀ ਪੁਲਿਸ ਮੁਲਾਜ਼ਮ ਹੈ, ਉਹਦੇ ਕੋਲੋਂ 17 ਗ੍ਰਾਮ ਤੋਂ ਵੱਧ ਜਿਹੜੀ ਹੀਰੋਇਨ ਹੈ ਉਹ ਹੀਰੋਇਨ ਬਰਾਮਦ ਹੋਈ, ਤਾਂ ਸਾਰਿਆਂ ਦੇ ਮਨਾਂ ਦੇ ਵਿੱਚ ਆਹ ਸਵਾਲ ਆਇਆ ਕਿ ਨਸ਼ੇ ਦਾ ਰੈਕੇਟ ਚਲਾਉਣ ਵਾਲੀ ਜਾਂ ਨਸ਼ਾ ਸਪਲਾਈ ਕਰਨ ਵਾਲੀ, ਨਸ਼ੇ ਦਾ ਧੰਦਾ ਕਰਨ ਵਾਲੀ, ਕਾਲਾ ਧੰਦਾ, ਕੀ ਇਹ ਕੁੜੀ ਇਕੱਲੀ ਹੈ ਜਾਂ ਇਹਦੇ ਪਿੱਛੇ ਕੋਈ ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਹੱਥ ਹੋ ਸਕਦੇ ਨੇ? ਜਾਂਚ ਬੇਸ਼ੱਕ ਹੋ ਰਹੀ ਆ, ਬੀਤੇ ਕੱਲ੍ਹ ਰਿਮਾਂਡ ਵੀ ਖਤਮ ਹੋ ਗਿਆ ਸੀ, ਉਸ ਤੋਂ ਬਾਅਦ ਅਗਲੀ ਕਾਰਵਾਈ ਚੱਲ ਰਹੀ ਆ। ਜਿਹੜੇ ਮੋਬਾਈਲ ਸੀ, ਦੋ ਆਈਫੋਨ ਸੀ, ਉਹ ਆਈਫੋਨ ਪੁਲਿਸ ਨੇ ਆਪਣੇ ਹਿਰਾਸਤ ਦੇ ਵਿੱਚ ਲਏ ਹੋਏ ਨੇ। ਉਹਨਾਂ ਜਿਹੜੇ ਮੋਬਾਈਲ ਫੋਨ ਨੇ ਉਹਨਾਂ ਨੂੰ ਆਧਾਰ ਬਣਾ ਕੇ ਜਾਂਚ ਵੀ ਕੀਤੀ ਜਾ ਰਹੀ ਆ। ਜਿਹੜਾ ਉਹ ਮੁੰਡਾ ਸੀ ਬਲਵਿੰਦਰ, ਜਿਹਦੇ ਨਾਲ ਸੰਬੰਧ ਦੱਸੇ ਜਾ ਰਹੇ ਸੀ, ਉਹਦੇ ਕੱਲ੍ਹ ਹਰਿਆਣਾ ਸਿਰਸਾ ਦੇ ਵਿੱਚ ਵੀ ਛਾਪੇਮਾਰੀ ਹੋਈ। ਛਾਪੇਮਾਰੀ ਤੋਂ ਪਹਿਲਾਂ ਉਹ ਫਰਾਰ ਸੀ ਉੱਥੋਂ। ਪਰ ਅੱਜ ਦੇਖੋ ਕਿ ਪੰਜਾਬ ਕੀ, ਪੂਰੇ ਆਪਾਂ ਦੇਸ਼ ਭਾਰਤ ਦੀ ਗੱਲ ਕਰ ਲਈਏ, ਦੁਨੀਆ ਦੀ ਗੱਲ ਕਰ ਲਈਏ ਕਿ ਹੈਰੋਇਨ ਨੇ, ਚਿੱਟੇ ਨੇ, ਡਰੱਗ ਨੇ ਨੌਜਵਾਨ ਪੀੜ੍ਹੀ ਬਰਬਾਦ ਕਰਤੀ। ਜੇਕਰ ਮੈਂ ਪੰਜਾਬ ਦੀ ਗੱਲ ਕਰਾਂ, ਅੱਧੇ ਕੁ ਤਾਂ ਪੰਜਾਬ ਦੇ ਵਿੱਚੋਂ ਬਾਹਰ ਚਲੇ ਗਏ, ਅੱਧੇ ਇੱਥੇ ਬੇਰੁਜ਼ਗਾਰ ਨੇ ਤੇ ਜਿਹੜੇ ਰਹਿ ਗਏ ਉਹਨਾਂ ਨੂੰ ਚਿੱਟਾ ਨਿਕਲ ਗਿਆ। ਪਰ ਇਹਨਾਂ ਚਿੱਟੇ ਵਾਲੇ ਸਮਗਲਰਾਂ ਨੂੰ ਨੱਥ ਪਾਉਣ ਦੀ ਜਿਨ੍ਹਾਂ ਲੋਕਾਂ ਦੀ ਡਿਊਟੀ ਸੀ, ਉਹ ਲੋਕ ਇਸ ਕਾਲੇ ਧੰਦੇ ਦੇ ਵਿੱਚ ਇਨਵੋਲਵ ਹੋ ਗਏ। ਹੁਣ ਸਵਾਲ ਇੱਥੇ ਅੱਗੇ ਸਵਾਲ ਇਹ ਬਣਦਾ ਸਰਕਾਰ ਦੇ ਅੱਗੇ, ਜਿਹੜਾ ਸਵਾਲ ਇੱਕ ਵੱਡੀ ਚੁਣੌਤੀ ਵੀ ਹੈ, ਕਿ ਪੰਜਾਬ ਸਰਕਾਰ ਇਸ ਚੁਣੌਤੀ ਨੂੰ ਕਬੂਲਦਿਆਂ ਹੋਇਆਂ ਅੱਗੇ ਵਧ ਪਾਊਗੀ? ਇਹ ਵੀ ਇੱਕ ਵੱਡਾ ਸਵਾਲ ਹੈ ਕਿ ਅਮਨਦੀਪ ਕੌਰ ਜਿਹੜੀ ਇੱਕ ਪੁਲਿਸ ਮੁਲਾਜ਼ਮ ਹੈ ਜੀ, ਤਨਖਾਹ ਕਿੰਨੀ ਹੋਊਗੀ? 50, 60 ਹਜ਼ਾਰ, 70 ਹਜ਼ਾਰ, ਮੈਕਸੀਮਮ 80 ਹਜ਼ਾਰ ਤਨਖਾਹ ਹੋਊਗੀ ਜੇਕਰ ਸੀਨੀਅਰ ਕਾਂਸਟੇਬਲ ਹੈ ਉਹ। ਕੀ ਉਹ ਇਕੱਲੀ ਸਾਰਾ ਕੁਝ ਕਰ ਰਹੀ ਸੀ ਇਹ, ਜਾਂ ਉਹਦੇ ਨਾਲ ਕੋਈ ਹੋਰ ਵੀ ਲੋਕ ਸੀ? ਉਹ ਲੋਕ ਕੀ ਕੋਈ ਸਿਆਸੀ ਬੰਦੇ ਦੀ ਵੀ ਸ਼ਹਿ ਸੀ? ਕੀ ਕੋਈ ਅਧਿਕਾਰੀ ਦੀ ਵੀ ਸ਼ਹਿ ਸੀ? ਜਾਂ ਰਸੂਖਵਾਨ ਲੋਕ ਸੀ, ਕੋਈ ਕਾਰਪੋਰੇਟ ਲੋਕ ਸੀ, ਕੋਈ ਤਕੜੇ ਧਨਾਢ ਪੈਸੇ ਵਾਲੇ ਪਿੱਛੇ ਲੋਕ ਸੀ? ਕਿਹੜੇ ਉਹ ਲੋਕ ਸੀ ਜਿਨ੍ਹਾਂ ਦੇ ਲਈ ਅਮਨਦੀਪ ਕੰਮ ਕਰ ਰਹੀ ਸੀ? ਅੱਜ ਦੇ ਦਿਨ ਦੇ ਵਿੱਚ ਇਹ ਇੱਕ ਵੱਡਾ ਸਵਾਲ ਹੈ। ਦੇਖੋ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਲੋਕਾਂ ਦੇ ਪੁੱਤ ਮਾਰ ਕੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਨ ਵਾਲੇ ਲੋਕ ਇਹ ਗੱਲ ਭੁੱਲ ਜਾਂਦੇ ਨੇ ਕਿ ਆਪਣੇ ਘਰਾਂ ਦੇ ਦੀਵੇ ਵੀ ਗੁੱਲ ਹੁੰਦੇ ਨੇ। ਲੋਕਾਂ ਦੇ ਤੁਸੀਂ ਪੁੱਤ ਮਾਰ ਕੇ ਆਪਣੀਆਂ ਪੀੜ੍ਹੀਆਂ ਜਿਉਂਦੀਆਂ ਨਹੀਂ ਰੱਖ ਸਕਦੇ। ਤੁਹਾਨੂੰ ਸਾਰਾ ਕੁਝ ਭੁਗਤਣਾ ਪੈਣਾ, ਇਸੇ ਧਰਤੀ ਤੇ ਉੱਪਰ ਭੁਗਤਣਾ ਪੈਣਾ ਤੇ ਲੋਕ ਭੁਗਤ ਵੀ ਰਹੇ ਨੇ, ਪਰ ਤੁਸੀਂ ਉਹਨਾਂ ਨਤੀਜਿਆਂ ਤੋਂ ਸਿੱਖਦੇ ਨਹੀਂ। ਕਾਲੇ ਧੰਦਿਆਂ ਦੇ ਵਿੱਚ ਆਪਣੇ ਹੱਥ, ਪੈਰ, ਮੂੰਹ ਸਾਰਾ ਕੁਝ ਤੁਸੀਂ ਕਾਲਾ ਕਰ ਲੈਂਦੇ ਹੋ।
ਕਿਹੜੇ ਉਹ ਲੋਕ ਨੇ ਜਿਨ੍ਹਾਂ ਲੋਕਾਂ ਦੇ ਪਿੱਛੇ ਹੱਥ ਸੀ? ਜਦੋਂ ਫੜੀ ਵੀ ਗਈ ਅਮਨਦੀਪ, ਤਾਂ ਜਿਵੇਂ ਕਹਿਣਾ ਜਿਹੜੀਆਂ ਖਬਰਾਂ ਬਾਹਰ ਆ ਰਹੀਆਂ ਨੇ ਕਿ ਜਿਹੜੇ ਦੋ ਆਈਫੋਨ ਸੀ, ਉਹ ਜਿਹੜਾ ਆਈਪੀਐਸ ਆਫੀਸਰ ਸੀ ਉਹਨੇ ਰਿਸੀਵ ਕਰ ਲਏ, ਖੋਹ ਲਏ ਫੋਨ ਉਹ ਅਮਨਦੀਪ ਕੌਰ ਤੋਂ, ਤੇ ਅਮਨਦੀਪ ਨੇ ਕਿਹਾ ਕਿ ਲਿਆਓ, ਮੈਂ ਤੁਹਾਡੀ ਵੱਡੇ ਬੰਦਿਆਂ ਦੇ ਨਾਲ ਗੱਲ ਕਰਾਉਣੀ ਹੈ। ਕੌਣ ਉਹ ਵੱਡੇ ਲੋਕ ਨੇ? ਸਾਰੀਆਂ ਚੀਜ਼ਾਂ ਇਹ ਬਾਹਰ ਆਉਣੀਆਂ ਚਾਹੀਦੀਆਂ ਨੇ। ਜੇ ਆਪਾਂ ਸੱਚਮੁੱਚ ਇਹ ਚੀਜ਼ ਚਾਹੁੰਦੇ ਹਾਂ, ਜੇ ਸੱਚਮੁੱਚ ਸੁਹਿਰਦਤਾ ਦੇ ਨਾਲ ਸਾਰੀ ਦੁਨੀਆ, ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਜਾਂ ਲੋਕ ਜੇਕਰ ਚਾਹੁੰਦੇ ਨੇ ਕਿ ਨਸ਼ਾ ਖਤਮ ਹੋਵੇ, ਤਾਂ ਜਦੋਂ ਇਹੋ ਜਿਹਾ ਕੋਈ ਬੰਦਾ ਫੜਿਆ ਜਾਂਦਾ, ਉਹਦੀਆਂ ਜੜ੍ਹਾਂ ਕਿੱਥੇ ਨੇ, ਕਿਹਦੇ ਲਈ ਉਹ ਕੰਮ ਕਰਦਾ, ਕਿਉਂ ਉਹ ਕੰਮ ਕਰਦਾ, ਕਿੱਥੇ ਤੱਕ ਉਹਦਾ ਮਾਇਆ ਜਾਲ ਫੈਲਿਆ ਹੋਇਆ, ਕੀ ਉਹਦੀ ਜਿਹੜੀ ਡਰੱਗ ਮਨੀ ਹੈ, ਕਿਵੇਂ ਉਹ ਸਰਕੂਲੇਟ ਹੁੰਦੀ ਹੈ, ਕਿਵੇਂ ਮਨੀ ਰੋਟੇਸ਼ਨ ਹੁੰਦੀ ਹੈ, ਇਹ ਸਾਰੀਆਂ ਗੱਲਾਂ ਸਾਨੂੰ ਅੱਜ ਜਾਂਚਣ ਦੀ ਲੋੜ ਹੈ ਕਿ ਇਹੋ ਜਿਹੇ ਲੋਕਾਂ ਦੇ ਕਿਹੜੇ ਵੱਡੇ ਯਾਰ ਨੇ ਜਿਹਨਾਂ ਨੂੰ ਅੱਜ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ।